ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰੇ ਕੋਲੇ, ਚੰਗੇ ਰਿਕਾਰਡ ਵਾਲੀਆਂ ਨੇ। ਆਓ ਵੀਰ ਜੀ, ਇਹਨਾਂ ਬਾਰੇ ਲੈਂਦੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਵਧੀਆ, ਕਿਰਪਾ ਜੇ ਬਾਬਾ ਬੁੱਢਾ ਸਾਹਿਬ ਜੀ ਦੀ, ਤੁਸੀਂ ਸੁਣਾਓ ਆਪਣੀ ਵੀਰ ਜੀ।
ਵਧੀਆ ਵੀਰੇ, ਵਧੀਆ।
ਚਲੋ ਵਧੀਆ ਚਾਹੀਦੀ ਵੀਰ ਜੀ।
ਹਾਂਜੀ ਵੀਰ ਜੀ, ਨਾਂ ਦੱਸਿਓ ਆਪਣਾ।
ਨਾਮ ਆਪਣਾ ਊਧਮ ਸਿੰਘ ਜੀ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ। ਹਾਂਜੀ। ਠੀਕ ਹੈ। ਹਾਂਜੀ।
ਫੋਨ ਨੰਬਰ 9855 76701 ਵੀਰ ਜੀ।
ਹਾਂਜੀ।
ਹਾਂਜੀ ਹਾਂਜੀ।
ਠੀਕ ਹੈ ਵੀਰੇ, ਤਾਂ ਦੋ ਵੈੜਾਂ ਕੋਲੇ ਵੀਰੇ ਚੰਗੀਆਂ।
ਹਾਂਜੀ ਵੀਰ ਜੀ, ਆ ਜਾਣਾ, ਆਪਣੇ ਕੋਲ ਦੋ ਵੈੜਾਂ ਜੇ। ਚਿੱਤ ਤਾਂ ਨਹੀਂ ਕਰਦਾ ਵੀਡੀਓ ਪਾਉਣ ਲਈ, ਕਿਉਂਕਿ ਤੁਹਾਨੂੰ ਪਤਾ ਵੀ ਆਪਣੇ ਏਰੀਏ 'ਚ ਹੜ੍ਹ ਦੀ ਜਿਹੜੀ ਆ ਨਾ ਬਹੁਤ ਮਾਰ ਵੱਜੀ ਆ ਸਾਡੇ ਕਿਸਾਨ ਭਰਾਵਾਂ ਨੂੰ, ਵੀਰ ਭਰਾਵਾਂ ਨੂੰ, ਮਜ਼ਦੂਰ ਭਰਾਵਾਂ ਨੂੰ, ਕਿਉਂਕਿ ਪਾਣੀ ਨੇ ਬਹੁਤ ਨੁਕਸਾਨ ਕੀਤਾ ਆ ਫਸਲਾਂ ਦਾ, ਮਾਲੀ ਤੇ ਕਈਆਂ ਦਾ ਜਾਨੀ ਨੁਕਸਾਨ ਵੀ ਹੋਇਆ।
ਠੀਕ ਹੈ ਜੀ। ਹਾਂਜੀ। ਬਿਲਕੁਲ ਵੀਰੇ। ਬਿਲਕੁਲ। ਬਿਲਕੁਲ ਵੀਰੇ। ਹਾਂਜੀ। ਬਹੁਤ ਜ਼ਿਆਦਾ ਵੀਰੇ। ਬਿਲਕੁਲ ਜੀ।
ਵਾਹਿਗੁਰੂ ਅੱਗੇ ਅਰਦਾਸ ਕਰਦੇ ਆਂ ਵੀ ਜਿਹੜਾ ਹੁਣ ਆਉਣ ਵਾਲਾ ਸਮਾਂ ਹੈ ਉਹ ਹੋਰ ਬਿਹਤਰ ਕਰੋ, ਜਿਹੜੇ ਵੀਰ ਭਰਾਵਾਂ ਦਾ ਨੁਕਸਾਨ ਹੋਇਆ ਉਹ ਵਾਹਿਗੁਰੂ ਨੇ ਪੂਰਤੀ ਕਰਨੀ ਆ ਜੀ, ਜੋ ਜਲਦੀ ਕਰੇ, ਬਸ ਇਹ ਅਰਦਾਸ ਕਰਦੇ ਆ।
ਬਿਲਕੁਲ। ਬਈ ਪ੍ਰਮਾਤਮਾ, ਹਾਂਜੀ, ਸੱਚੇ ਪਾਤਸ਼ਾਹ ਨੇ ਹੁਣ ਤਾਂ, ਹਨਾ ਜੀ।
ਬਾਕੀ ਅੱਜ ਆਪਣੇ ਕੋਲ ਦੋ ਵੈੜਾਂ ਨੇ ਵੀਰ ਜੀ।
ਬਿਲਕੁਲ। ਬਿਲਕੁਲ ਜੀ।
ਹਾਂਜੀ, ਇੱਕ ਬਿਲਕੁਲ ਤਾਜ਼ੀ ਸੂਈ ਆ, ਮਗਰ ਵੱਛਾ ਜੀ, ਠੰਡੀ ਧੀਰੀ ਆ।
ਬਿਲਕੁਲ। ਤਾਂ ਸੀਸ ਲੱਗ ਆ ਗਈ, ਹਨਾ ਜੀ।
ਬਾਕੀ ਆਹ ਵੇਖੋ, ਇੱਦਾਂ ਥੱਲੇ ਬਹਿ ਜਾਓਗੇ, ਸੀਸ ਲੱਗ ਗਿਆ। ਹਾਂਜੀ,
ਤਾਂ ਬਾਕੀ ਤੁਸੀਂ ਦੱਸਣ ਦੇ ਕਿ ਵੀਰ ਜੀ ਆ ਕੇ ਵੀਡੀਓ ਪਾ ਦਿਓ, ਬਾਕੀ ਤੁਹਾਡਾ ਵੀ।
ਬਾਕੀ ਵੀਰ ਜੀ ਹੜ੍ਹ ਦਾ ਸਮਾਂ ਚੱਲਣ ਡਿਆ, ਪੱਠਾ ਤੱਥਾ ਆਪਣੇ ਵੀ ਫਸਲਾਂ 'ਚ ਪਾਣੀ ਫਸਲ ਗਿਆ।
ਬਿਲਕੁਲ।
ਬਾਕੀ ਇੱਧਰ ਨੂੰ ਵੀਡੀਓ ਮਾਰੋ ਮਾੜਾ ਜੀ, ਵੀਰ ਭਰਾਵਾਂ ਦੇ ਪਸ਼ੂ ਵੇਖੋ ਬੱਝੇ ਨੇ, ਕਿਉਂਕਿ ਆਪਣੇ ਸੱਜਣ ਮਿੱਤਰ ਨੇ ਆਖਿਆ ਇੱਥੇ ਲਿਆਓ, ਤੂੜੀ ਤੰਦ ਹੈਗਾ ਮਾੜਾ ਚੰਗਾ, ਜਿੱਦਾਂ ਦਾ ਸਾਡੇ ਪਸ਼ੂ ਖਾਣਗੇ ਇਹ ਵੀ ਖਾਣਗੇ।
ਬਿਲਕੁਲ। ਬਿਲਕੁਲ ਉਹੀ ਵੀਰੇ। ਨਹੀਂ, ਬਿਲਕੁਲ।
ਹੋਰ ਵੀ ਜੇ ਕਿਸੇ ਵੀਰ ਭਰਾ ਨੂੰ ਜ਼ਰੂਰਤ ਆ, ਨਹੀਂ ਬੰਨਣ ਥਾਂ ਲਿਆ ਸਕਦਾ ਇੱਥੇ ਆਪਣੇ ਅੱਡੇ ਤੇ, ਕੋਈ ਚੱਕਰ ਨਹੀਂ ਵੀਰ ਜੀ।
ਬਿਲਕੁਲ ਵੀਰੇ। ਬਿਲਕੁਲ ਵੀਰੇ, ਉਹੀ ਤਾਂ ਤੁਹਾਡਾ ਵੀ ਵੀਰੇ ਤੁਹਾਨੂੰ ਕਹਿੰਦੇ ਆ ਕਿ ਤੁਹਾਡਾ ਵੀ ਦਿਲੋਂ ਧੰਨਵਾਦ ਹੈ, ਹਨਾ ਜੀ।
ਹਾਂਜੀ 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 ਵੀਰ ਜੀ,
ਤੁਸੀਂ ਭਰਾਵਾਂ ਦਾ ਬਿਲਕੁਲ ਪੂਰਾ ਸਾਥ ਦੇਂਦੇ ਹੋ ਨਾਲ।
ਸਾਥ ਦੇਣਾ ਚਾਹੀਦਾ, ਕਿਉਂ ਜੇ ਵਾਹਿਗੁਰੂ ਨੇ ਦਿੱਤਾ ਆ, ਜਿੱਥੇ ਮਾੜਾ ਚੰਗਾ ਤੂੜੀ ਤੰਦ ਅੰਦਰ ਹੈਗਾ ਜੇ, ਇਹ ਵੀ ਖਾਈ ਜਾਣੇ ਆਖਿਆ।
ਹਾਂਜੀ। ਬਿਲਕੁਲ।
ਤੇ ਬਾਕੀ ਤੁਹਾਨੂੰ ਪਤਾ ਉਹਦੇ ਸਮੇਂ ਦੇ ਲਿਹਾਜ਼ ਦੇ ਨਾਲ ਹੀ ਆ।
ਬਿਲਕੁਲ ਵੀਰੇ।
ਤੇ ਬਾਕੀ ਆ ਵਹਿੜ ਜੇ ਤਾਜੀ ਸੂਈ ਜੇ, ਆ ਵੇਖੋ ਚੰਗੀ ਠੰਡੀ ਧੀਰੀ ਆ ਵਿਚਾਰੀ।
ਬਸ ਉਹ ਤਾਜੀ ਸੂਈ ਹੈ ਜੀ। ਠੀਕ ਹੈ। ਬੱਚਾ ਕੀ ਇਹਦਾ ਵੀਰੇ ਆ ਗਿਆ?
ਥੋੜੇ ਜੇ ਬੱਚਾ ਮਗਰ ਵੱਛਾ ਜੇ।
ਆਹ ਬੱਚਾ ਆ ਗਿਆ ਨਾ।
ਹਾਂਜੀ, ਤੇ ਬਾਕੀ ਇਹਦੀ ਲੱਸੀ ਵੀ ਨਹੀਂ, ਭੁੱਖੀ ਜ਼ਰੂਰ ਆ, ਕਿਉਂਕਿ ਪੱਠੇ ਤੱਥੇ ਲਈ ਤੁਹਾਨੂੰ ਪਤਾ ਫਿਰ ਕਮੀ ਵੱਜੇ ਤੇ ਡੰਗਰ ਨੂੰ ਥੋੜ੍ਹੀ ਖਿੱਚ ਵੱਜਦੀ ਆ।
ਨਹੀਂ, ਉਹ ਤਾਂ ਬਿਲਕੁਲ ਵੀਰੇ, ਹਾਂ।
ਫੜ ਮਨੂੰ ਵਿਖਾ ਖੋਲ ਕੇ ਲਾ ਕੇ।
ਤਾਂ ਬਾਕੀ ਵੀਰੇ ਚੈੱਕ ਕਰ ਲਓ, ਸੂਈ ਵੈੜ ਆ। ਉਹ ਵੀਰ ਜੀ ਨੇ ਤੁਹਾਨੂੰ ਕਿਵੇਂ ਦੱਸ ਹੀ ਦਿੱਤਾ ਕਿ ਥੋੜਾ ਪੱਠੇ ਦੀ ਦਿੱਕਤ ਕਰਕੇ ਥੋੜਾ ਲਿੱਸਾਪਨ ਪਸ਼ੂ ਵਿਖਾਲਦੇ ਆ। ਤਾਂ ਬਾਕੀ ਵੀਰਾਂ ਨੂੰ ਇਹ ਬੇਨਤੀ ਹੈ ਕਿ ਵੀਰੇ ਤੁਸੀਂ ਵੀਰ ਤਾਂ ਬੇਝਿਜਕ ਹੋ ਕੇ ਆ ਜਿਓ, ਯਾਨੀ ਕਿ ਆਪਣੇ ਇਲਾਕੇ 'ਚ ਵੀਰੇ, ਇਹ ਆਹ ਇਲਾਕੇ 'ਚ ਹਾਨੀ ਪਾਣੀ ਹਨਾ, ਗਾੜੀ ਗਾੜੀ ਆ ਫਸਲਾਂ 'ਚ ਆ।
ਹਾਂ, ਫਸਲਾਂ 'ਚ ਹੈਗਾ ਆਪਣੇ ਪਿੰਡ ਦੇ ਨਾਲੋਂ ਪਿੰਡ 'ਚ ਬਚਾ ਆ,
ਤਾਂ ਬਾਕੀ ਵੀਰੇ ਕਈ ਵੀਰ ਪੁੱਛਦੇ ਨਾ ਕਿ ਵੀਰੇ ਤੁਹਾਡੇ ਇਲਾਕੇ 'ਚ ਜ਼ਿਆਦਾ ਪਾਣੀ ਤਾਂ ਨਹੀਂ, ਫਿਰ ਪਸ਼ੂ ਕਈ ਵੀਰ ਹੋਣ ਤੋਂ ਡਰਦੇ ਆ।
ਡਰਦੇ ਆ। ਨਹੀਂ ਨਹੀਂ, ਵਿੱਚ ਹੋ ਕੇ ਆਉਣ ਵੀਰ ਜੀ।
ਤਾਂ ਇੱਥੋਂ ਬੇਝਿਜਕ ਹੋ ਕੇ ਆ ਜਾਓ ਵੀਰੇ।
ਹੁਣ ਲੈ ਲੈ। ਬਾਕੀ ਵੀਰ ਜੀ ਹੁਣ ਰੋਡ ਜਿਹੜੇ ਬਿਲਕੁਲ ਕਲੀਅਰ ਹੋ ਗਏ ਨੇ, ਮਾੜਾ ਮੋਟਾ ਪਾਣੀ ਆ ਤੇ ਫਸਲਾਂ 'ਚ ਤੁਹਾਨੂੰ ਪਤਾ ਜੇ ਚੱਲਣ ਡਿਆ।
ਰੋਡ ਕਲੀਅਰ ਹੋ ਗਿਆ ਬਿਲਕੁਲ। ਫਸਲਾਂ 'ਚ ਤਾਂ ਵੀਰ ਜੀ ਪਾਣੀ ਹਜੇ ਰਹਿਣਾ ਹੀ ਆ। ਤਾਂ ਬਾਕੀ ਵੀਰੇ ਚੈੱਕ ਕਰ ਲਓ ਵੈੜ, ਸੋਹਣੀ ਵੈੜ ਆ। ਤਾਂ ਰੇਟ ਵੀ ਵੀਰ ਕਹਿੰਦਾ ਇਹਦਾ ਨੋਰਮਲ ਹੀ ਕਰ ਦੇਣਾ ਵਾ, ਕਿਉਂਕਿ ਵੀਰੇ ਪਸ਼ੂ ਜ਼ਿਆਦੇ ਆ। ਤੇ ਫਿਰ ਸੇਵਾ ਹੁਣੋਂ ਵੀਰ ਜੀ ਨੇ ਦੱਸਿਆ ਕਿ ਥੋੜੇ ਤੇ ਬਾਕੀ ਵੀਰਾਂ ਨੂੰ ਇਹ ਬੇਨਤੀ ਆ ਆਪਣੇ ਇਲਾਕੇ ਦੇ ਕਿ ਵੀਰੇ ਪਸ਼ੂ ਤੁਹਾਡੇ ਨਿਮਾਣ 'ਚ ਆ, ਤੁਸੀਂ ਜ਼ਰੂਰ ਵੀਰ ਕੋਲ ਪਹੁੰਚਾ ਦਿਓ, ਹਨਾ ਵੀਰੇ?
ਕੋਈ ਗੱਲ ਨਹੀਂ, ਕੋਈ ਨਹੀਂ ਵੀਰ ਜੀ, ਜ਼ਰੂਰ ਲਿਆਓ।
ਠੀਕ ਹੈ ਜੀ। ਤਾਂ ਵੀਰੇ ਇਹਦਾ ਹੁਣ ਦੁੱਧ ਕਿੰਨਾ ਹੋਊ?
ਵੀਰ ਜੀ ਦੁੱਧ ਦੇ ਥੱਲੇ ਹਿਸਾਬ ਨਾਲ ਸਟਾਰਟਿੰਗ ਹੀ ਕੋਈ 10 11 ਲੀਟਰ 12 ਦੇ ਪਹੁੰਚ ਗਈ। ਅੱਜ ਸੂਈ ਨੂੰ ਕੋਈ 6 ਦਿਨ ਦੇ ਲਾਗੇ ਬੰਨੇ ਹੋਏ ਆ, ਪਰ ਇਸ ਟਾਈਮ ਇਹ 9 ਲੀਟਰ ਤੋਂ ਤਾਂ ਆ, ਕਿਉਂਕਿ ਹੁਣ ਪੱਠੇ ਦੇ ਥੋੜੀ ਜਿਹੀ ਕਮੀ ਆ ਗਈ ਆ ਤੇ ਇੱਕ ਮੌਸਮ ਹੀ ਉਤੋਂ ਖਰਾਬ ਚੱਲਣ ਡਿਆ, ਬੱਦਲਵਾਈ ਰੋਜ਼ ਰਹਿੰਦੀ ਜੇ।
ਠੀਕ ਹੈ ਜੀ। ਠੀਕ ਹੈ ਜੀ। ਤਾਂ ਹੈ। ਬਿਲਕੁਲ ਵੀਰੇ। ਬਿਲਕੁਲ ਵੀਰੇ, ਬੱਦਲ ਹੋਏ।
ਹਾਂਜੀ ਹਾਂਜੀ। ਤੇ ਬਾਕੀ ਵੀਰ ਜੀ ਜਿਹੜੀ ਵੱਛੀ ਆ ਵੈੜੇ ਦਾ ਮੁੱਲ ਕਰਾਉਣ ਨੂੰ ਭਾਵੇਂ 55 50 ਕਰਾ ਲਓ, ਵੱਛੀ ਹੱਕ ਵੀ ਰੱਖਦੀ ਸੀ ਵਿਕਣ ਦਾ, ਪਰ ਅੱਜ ਆਪਾਂ ਇਹਦਾ ਰੇਟ ਨਾਰਮਲੀ ਕਰ ਦੇਣਾ 45,000 ਦੀ ਵੀਰ ਜੀ ਦੇ ਦਾਂਗੇ, 45,000 ਦੀ।
ਹਾਂਜੀ। ਬਿਲਕੁਲ ਵੀਰੇ। 45 ਦੀ ਵੀਰੇ? ਚਲੋ ਠੀਕ ਹੈ ਵੀਰੇ, ਜਾਇਜ਼ ਆ। ਤਾਂ ਬਾਕੀ ਕਰ ਦਿਓ ਵੀਰੇ, ਜਾਣ ਦਿਓ ਫਿਰ ਜਾਇਜ਼, ਹਨਾ?
ਹੋਰ ਕਰ ਦਈਏ ਮਾਨ, ਹੋਰ 2000 ਛੱਡ ਦੋ, 43 ਦੀ ਦੇ ਦਾਂਗੇ।
43 ਦੀ। ਬਾਕੀ ਵੀਰੇ ਤੁਸੀਂ ਫੋਨ ਜ਼ਰੂਰ ਲਾ ਲਿਓ, ਦੇ ਦੇਣੀ ਆ ਵੀਰ ਨੇ ਵੈੜਾਂ।
ਫੋਨ ਜ਼ਰੂਰ ਲਾ ਦੇ ਦੇਣੀ ਆ, ਪੱਕੀ ਗੱਲ ਵੀਰ ਜੀ, ਕੋਈ 1000 2000 ਘਾਟੇ ਵਾਧੇ ਵਾਲੇ ਆਪਾਂ ਵੇਖਣਾ, ਕਿਉਂਕਿ ਦੇ ਦੇਣਾ ਮਾਲ ਆਪਾਂ ਵੀਰ ਜੀ।
ਤਾਂ ਵੇਖ ਲਓ ਬਾਕੀ ਤੂੜੀ ਵੀਰੇ, ਹਨਾ? ਬਿਲਕੁਲ। ਤੇ ਵੇਖੋ ਵੀਰੇ 43,000 ਦੀ ਵੱਡੀ ਵੈੜ ਆ, ਬਾਕੀ ਕੋਈ ਨਿੱਕੀ ਨਾ ਇਹਨੂੰ ਮੰਨ ਕੇ ਚੱਲਿਓ। ਤਾਂ ਆ ਵੀਰੇ ਬੱਚਾ ਆ ਗਿਆ ਮਗਰ। ਠੀਕ ਆ ਜੀ। ਹਾਂ ਵੀਰੇ, ਦੂਜੇ ਨੰਬਰ ਤੇ ਆ ਗਏ।
ਇਹ ਦੂਜੇ ਨੰਬਰ ਤੇ ਵੀਰ ਜੀ ਪਿਓਰ ਜਿਹਨੂੰ ਗ੍ਰੈਂਡੋ ਗਿਰ ਕਹਿੰਦੇ ਆ, ਬਰੀਡ ਵੇਖੋ, ਥਣ ਵੇਖੋ ਵੈੜ ਦਾ, ਵੱਡੇ ਜੋੜਾਂ ਦੀ ਵੱਛੀ ਆ।
ਬਿਲਕੁਲ। ਕਿਆ ਬਾਤ,
ਬਾਕੀ ਇਹ ਨਾ ਕੋਈ ਸ਼ਾਹੀ ਆ ਸਮਝਣੇ ਵੀ ਫਿਰ ਸੜ ਮਾਰਨ ਵਾਲੀ ਆ, ਗਿੱਟਿਆਂ ਫੜ ਕੇ ਖਿੱਚਦੇ ਰਹੋ ਜਿੱਦਾਂ ਮਰਜੀ।
ਕਿਆ ਬਾਤ ਆ, ਬਹੁਤ ਸੋਹਣੀ ਵੈੜ ਆ ਵੀਰੇ।
ਆਹ ਵੇਖੋ ਜੀ, ਇਹ ਨਾ ਕੋਈ ਸਮਝੇ ਵੀ ਇਹ ਸ਼ਾਹੀ ਵਾਲਾ, ਗ੍ਰੈਂਡੋ ਗਿਰ ਪਿਓਰ ਨਸਲ ਆ ਤੇ ਮੂੰਹ ਛੇ ਦੰਦ, ਮੂੰਹ ਪੁੱਟ ਕੇ ਵਿਖਾਉਂਦੇ ਆ, ਛਿੱਗੀ ਲੱਗਣ ਦੀ ਆ, ਦੂਜਾ ਸੂਆ ਹੈ ਕੀ ਵੀਰ ਜੀ।
ਠੀਕ ਹੈ ਜੀ। ਛੇ ਦੰਦ। ਕਿਆ ਬਾਤ ਆ, ਬਹੁਤ ਵੱਡੀ ਵੈੜ ਆ ਵੀਰ ਜੀ। ਦੁੱਧ?
ਦੁੱਧ ਵੀਰ ਜੀ ਇਸ ਟਾਈਮ ਇਸ ਲਈ 15 ਕੁ ਲੀਟਰ ਹੈਗਾ ਜੀ ਠੰਡਾ ਕਰਕੇ।
ਠੀਕ ਹੈ ਜੀ।
ਦੁੱਧ 20 ਲੀਟਰ ਹੀ ਵੱਛੀ ਥੱਲੇ, ਪਰ ਥੋੜੀ ਜਿਹੀ ਕਮੀ ਤੁਹਾਨੂੰ ਦੱਸਿਆ ਪੱਠੇ ਦੀ ਆ ਗਈ ਆ।
ਤਾਂ ਹਾਂਜੀ ਹਾਂਜੀ। ਤਾਂ ਵੀਰੇ ਬੱਚਾ ਇਹਦਾ?
ਬੱਚਾ ਵੀਰ ਜੀ ਦਾ ਹਾਨੀ ਜੇ ਸੂਈ ਨੂੰ ਕੋਈ 25 ਦਿਨ ਲਾ ਲੇ, ਮਹੀਨਾ ਲਾ ਲੇ, ਠੰਡੀ ਧੀਰੀ ਵੱਡਿਆਂ ਜੋੜਾਂ ਦੀ ਵੈੜ ਆ, ਮੂੰਹੋਂ ਛੇ ਦੰਦ ਲੈ ਆ ਵੀ।
ਠੀਕ ਹੈ ਜੀ। ਵੱਡੇ ਜੋੜਾਂ। ਵੇਖੋ ਵੀਰਿਓ ਕਿੱਡੀ ਸੋਹਣੀ ਵੈੜ ਆ, ਬੱਚਾ ਚਲੋ ਹਾਨੀ ਵੀਰ ਜੀ ਨੇ ਦੱਸਤਾ, ਦੁੱਧ ਵੀ ਸੋਹਣਾ ਆ। ਤਾਂ ਵੇਖੋ ਵੀਰੇ ਧੁੰਨ ਵਾਲੀ ਆ ਗਈ, ਤਾਂ ਥਣ ਬਹੁਤ ਸਪੈਸ਼ਲ ਲੱਗਿਆ, ਤਾਂ ਲੇਵਾ ਲੂਆ ਵੀ ਚੰਗਾ ਘੈਂਟ ਲੱਗਿਆ ਵੀਰਿਓ। ਤਾਂ ਕੱਦ ਕਾਠ ਵਾਲੀ ਆ ਜੀ।
ਬਾਕੀ ਵੀਰ ਜੀ ਮੂੰਹ ਵੀ ਪੁੱਟ ਕੇ ਵਿਖਾਉਂਦੇ ਆ, ਵਿਖਾ ਇੱਧਰ ਮੂੰਹ ਨੂੰ, ਐਂ ਦਾ ਮੂੰਹ ਪੁੱਟ ਕੇ ਛੇ ਦੰਦ ਆ ਵੀਰਾਂ, ਕੋਈ ਚੱਕ ਵੀ ਕਰ ਸਕਦਾ ਵੀਰ।
ਅੱਛਾ, ਛੇ ਦੰਦ ਆ ਗਈ,
ਉਰੇ ਲੈ ਆ ਵੀਰ।
ਵਿਖਾ ਦਿਓ।
ਵਾਹ, ਉਹ ਸਿੱਧੀ ਨਾ ਜੇ ਇੱਕ ਦੰਦ ਚੁੱਕਣ ਨਹੀਂ ਡਿਆ ਵੀ ਜੀ।
ਹਾਂ ਹਾਂ, ਠੀਕ, ਕੋਈ ਨਹੀਂ, ਉਹ ਥੋੜਾ ਪਸ਼ੂ ਕਿਸੇ ਵੇਲੇ ਨਹੀਂ ਮੂੰਹ ਫੜਾਉਂਦਾ। ਤਾਂ ਸੋਹਣੀ ਵੈੜ ਆ ਵੀਰਿਓ,
ਤੇ ਬਾਕੀ ਇਹ ਜੇ ਕੋਈ ਇਹ ਨਾ ਸਮਝੇ ਵੀ ਜਾਂ ਛਾੜ ਮਾਰਨ ਵਾਲੀ ਆ ਜਾਂ ਪਹਾੜਾ ਪਾ ਕੇ ਚੋਣਾ ਆ, ਇਦਾਂ ਹੀ ਜਿੱਦਾਂ ਮਰਜ਼ੀ ਥੱਲੇ ਕੋਈ ਵੀਰ ਬਹਿ ਜੇ, ਇਦਾਂ ਹੀ ਕੋਈ ਬਾਲਟੀ ਲਾ ਕੇ ਆ ਮੋਗੇ ਵਰਗੀ ਭਾਰਿਆ ਵਧੀਆ ਵੀਰ ਜੀ।
ਕਿੱਦਾਂ ਮਰਜ਼ੀ ਚਲੋ। ਕਿਆ ਬਹੁਤ ਸਲਾਗਾ। ਤਾਂ ਵੀਰੇ ਇਹਦਾ ਮੁੱਲ?
ਵੀਰ ਜੀ ਵੇਖੋ ਜਿੱਦਾਂ ਦੀ ਵੱਡਿਆਂ ਜੋੜਾਂ ਦੀ ਵੈੜ ਆ ਵੱਛੀ, ਇਹ ਵੇਚਣ ਨੂੰ ਜਿੰਨੇ ਦੀ ਮਰਜ਼ੀ ਵੇਚ ਲੇ ਬੰਦਾ, ਮੂੰਹ ਮੰਗੇ ਪੈਸੇ ਲੈ ਸਕਦਾ, ਪਰ ਜਦੋਂ ਤੁਸੀਂ ਪਹਿਲਾਂ ਦੱਸਿਆ ਵੀ ਸਮੇਂ ਦੀ ਮਾਰ ਚੱਲਣ ਡਈ ਆ, ਦੇ ਦੇਣੀ ਆ।
ਹਾਂਜੀ। ਹਾਂ ਬਿਲਕੁਲ ਵੀਰੇ। ਹਾਂਜੀ।
ਇਹਦਾ ਆਪਾਂ ਮੁੱਲ ਜਿਹੜਾ ਸ਼ੇਅਰ ਆ ਵੀਡੀਓ ਤੋਂ ਕਰਾਂਗੇ, ਵੀਰ ਕੋਈ ਫੋਨ ਜ਼ਰੂਰ ਲਾਵੇ, ਜਿੱਥੇ ਜੇ ਵਾਰਾ ਖਾਏਗੀ ਉੱਥੇ ਦੇ ਦਾਂਗੇ।
ਅੱਛਾ ਅੱਛਾ ਜੀ। ਇਹ ਫੋਨ ਤੇ ਮੁੱਲ ਕਰਨਾ?
ਫੋਨ ਤੇ ਇਹਦਾ ਮੁੱਲ ਕਰਾਂਗੇ ਦਾਂਗੇ ਭਾਅ ਵਟਿਆ, ਇਹ ਨਾ ਕੋਈ ਸਮਝੇ ਵੀ ਮੁੱਲ ਵੱਡਾ, ਗਾਂ ਵੱਡੀ ਆ, ਦੁੱਧ ਵਾਲੀ ਆ, ਤੇ ਰੇਟ ਆਪਾਂ ਛੋਟਾ ਹੀ ਇਹਦਾ ਕਰਨਾ।
ਠੀਕ। ਅਗਾਂਹ ਵੱਡੀ ਆ ਜਾ।
ਜਦੋਂ ਚੀਜ਼ ਆਪਾਂ ਦੇ ਦੇਣੀ ਆ ਫਿਰ 1000 2000 ਠਾਂ ਤਾਂ ਨਹੀਂ ਆਪਾਂ ਵੇਖਣਾ।
ਬਿਲਕੁਲ। ਤੇ ਵੀਰੇ ਜੇ ਕੋਈ ਜੋੜਾ ਪਾਲੂ ਕਰ ਦਿਓ ਮਾਨਤਾਨ, ਹਨਾ?
ਜੋੜਾ ਪਾਲੇਗਾ ਹੋਰ ਮਾਨ ਹੋਏਗਾ, ਜਿੰਨੇ ਦਾ ਮਾਲ ਹੈ 5000 ਹੀ ਲੈਸ ਹੋਏਗਾ ਤੋਂ ਵੀ ਜੀ।
ਠੀਕ ਆ ਵੀਰੇ।
ਹਾਂਜੀ ਵੇਖ ਸੋਹਣੀ ਐਵੇਂ
ਤਾਂ ਵੇਖੋ ਵੀਰੇ, ਉਹ ਬਾਕੀ ਚੈੱਕ ਕਰ ਲਓ, ਸੋਹਣੀਆਂ ਵੈੜਾਂ ਵੀਰ ਲੈ ਗਿਆ ਆ। ਤਾਂ ਬਾਕੀ ਚਲੋ ਤੁਸੀਂ ਫੋਨ ਲਾ ਲਿਓ, ਮਾਨਤਾਨ ਹੋ ਜੂ। ਕੱਦ ਕਾਠ ਵਾਲੀ ਆ, ਵੱਡੇ ਪੱਲੇ 'ਚ ਆ। ਤਾਂ ਬਾਕੀ ਵੀਰਾਂ ਨੂੰ ਬੇਨਤੀ ਹੈ ਕਿ ਵੀਰੇ ਆਪਣਾ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੀ ਜਾਓ, ਲਾਈਕ ਕਰੋ ਤੇ ਸ਼ੇਅਰ ਕਰੋ, ਜੋ ਤੁਹਾਨੂੰ ਵੀਰੇ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਤਾਂ ਵੀਰੇ ਇੱਕ ਵਾਰੀ ਐਡਰੈਸ ਦੱਸ ਦਿਓ।
ਵੀਰ ਜੀ, ਨਾਮ ਆਪਣਾ ਉੱਤਮ ਸਿੰਘ ਜੀ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ। ਹਾਂਜੀ, ਬਿਲਕੁਲ
ਫੋਨ ਨੰਬਰ 9855476701 ਜੇ ਵੀਰ ਜੀ, ਇੱਥੇ WhatsApp ਚੱਲਦਾ ਜੇ।
ਠੀਕ।
ਦੂਸਰਾ ਨੰਬਰ ਇੱਕ ਹੋਰ ਜੇ 98142 56054 ਵੀਰ ਜੀ।
ਠੀਕ ਹੈ ਜੀ।
ਹਾਂਜੀ ਵੀਰ ਜੀ, ਇੱਕ ਵਾਰੀ ਫੋਨ ਜ਼ਰੂਰ ਕਰਿਓ, ਮਾਲ ਆਪਾਂ ਦਵਾਂਗੇ ਜ਼ਰੂਰ, ਬਾਕੀ ਮਾਲ ਗਰੰਟੀ ਵਾਲਾ, ਕੋਈ ਹੇਰਾਫੇਰੀ ਵਾਲੀ ਨਹੀਂ, ਤਸੱਲੀ ਕਰਕੇ ਭਾਵੇਂ ਮੈਸੇਜ ਤਾਂ ਕਰੋ।
ਬਿਲਕੁਲ ਬਿਲਕੁਲ
ਬਾਕੀ ਵੀਰ ਜੀ ਆਪਣੇ ਕੋਲੋਂ ਗਾਵਾਂ ਤੇ ਇੱਧਰ ਮੱਝਾਂ ਨੂੰ ਝਾਤੀ ਮਾਰਦੇ ਆਪਣੇ ਸੱਜਣ ਭਰਾਵਾਂ ਦੀਆਂ, ਇੱਕ ਮੱਝ ਇਹਨਾਂ ਵੀ ਵੇਚਣੀ ਆ, ਕੋਈ ਪਹੁੰਚ ਕੇ ਵੇਖ ਕੇ ਖੜ ਸਕਦਾ, ਇੱਕ ਵੇਚਣੀ ਇਹਨਾਂ ਮੱਝ ਇਹਨਾਂ ਚੋਂ ਜਿਹੜੀ ਵੀ ਕਿਸੇ ਦੇ ਪਸੰਦ ਆ ਜੇ।
ਬਿਲਕੁਲ ਬਿਲਕੁਲ। ਅੱਛਾ ਜੀ, ਠੀਕ ਹੈ ਜੀ। ਚਲੋ ਕੋਈ ਫੋਨ ਲਾ ਲੇ ਤਾਂ ਉਹ WhatsApp ਤੇ ਵੀਰ ਜੀ ਨੂੰ ਕਹਿ ਕੇ ਪਵਾ ਦਿਓ, ਹਨਾ?
ਆਹ ਉਹ ਦੱਸ ਦਾਂਗੇ ਅਬਲ ਦੀਆਂ, ਇੱਕ ਨੇੜੇ ਤੇੜੇ ਦਾ ਕੇ ਇੱਥੇ ਆਣ ਕੇ ਪਸੰਦ ਕਰ ਲੇ, ਕਿਉਂਕਿ ਤੁਹਾਨੂੰ ਪਤਾ ਮਜਬੂਰੀ ਬਣ ਜਾਂਦੀ ਹੈ ਕਿ ਯਾਰ ਕਿਸੇ ਦੀ, ਇਹ ਕਰਕੇ ਇੱਕ ਮੱਝ ਵੇਚਣੀ ਹੈ ਇਹਨਾਂ ਨੇ, ਇੱਥੇ ਆਣ ਕੇ ਆਪਣੀ ਵੇਖ ਕੇ ਜਿਹੜੇ ਪਸੰਦ ਆਏ ਉਹ ਸੌਦਾ ਕਰ ਸਕਦਾ।
ਹਾਂਜੀ, ਬਿਲਕੁਲ ਵੀਰ ਜੀ, ਮਜਬੂਰੀ ਕਰ ਸਕਦਾ ਜੀ।
ਹਾਂਜੀ ਵੀਰ ਜੀ, ਧੰਨਵਾਦ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਤਾਂ ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।